ਜੀ ਕੀ ਫਤਿਹ। ਐ ਮੇਰੇ ਸਿੱਖੋ, ਐ ਮੇਰੇ ਸਿੱਖੋ, ਗੁਰੂ ਦੇ ਪਿਆਰਿਓ, ਮੈਂ ਤੁਹਾਡੇ ਵਿੱਚੋਂ ਨਵਾਂ ਈਮਾਨ ਪੈਦਾ ਕਰਾਂਗਾ, ਜੋ ਹਿਮਾਲਾ ਨਾਲ ਜਾ ਕੇ ਕਦ ਮਾਪਣ ਆਪਣਾ, ਬਾਂਕੜੇ ਮਰਜੀਵੜੇ ਇਨਸਾਨ ਪੈਦਾ ਕਰਾਂਗਾ। ਮੇਰੀ ਪਿੱਠ ਤੇ, ਮੇਰੀ ਪਿੱਠ ਤੇ ਦਿੱਤਾ ਹੈ ਥਾਪੜਾ ਕਰਤਾਰ ਨੇ, ਬੁਜ਼ਦਿਲੀ ਦੀ ਜ਼ਿੰਦਗੀ ਨੂੰ ਬਦਲ ਦਿਆਂਗਾ ਜ਼ਰੂਰ। ਮੈਂ ਜ਼ਾਲਮ ਤਾਕਤਾਂ ਨਾਲ ਕਰਕੇ ਟੱਕਰਾ, ਬਾਦਸ਼ਾਹਾਂ ਦੀ ਹੈਂਕੜ ਦਾ ਤੋੜ ਦਿਆਂਗਾ ਗਰੂਰ, ਤੋੜ ਦਿਆਂਗਾ ਗਰੂਰ। ਸਮੂਹ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਤਿੰਨ ਸੌ ਪੱਚੀਵੇਂ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਸ ਸ਼ੁਭ ਅਵਸਰ ਤੇ ਦਾਸ Arshainbir Singh ਸਰਦਾਰ ਚਮਨ ਸਿੰਘ ਹਰਗੋਬਿੰਦਪੁਰੀ ਦੀ ਇੱਕ ਰਚਨਾ ਆਪ ਜੀ ਦੇ ਰੂਬਰੂ ਕਰਨ ਜਾ ਰਿਹਾ ਹਾਂ। ਸਮੇਂ ਦੀ ਘਾਟ ਕਾਰਨ ਮੈਂ ਕਵਿਤਾ ਦੀ ਵਿਸਥਾਰ ਵਿੱਚ ਭੂਮਿਕਾ ਦੇਣਾ ਮੁਨਾਸਬ ਨਹੀਂ ਸਮਝਦਾ। ਸੋ ਲਓ, ਮੈਂ ਪੇਸ਼ ਕਰਦਾ ਹਾਂ ਆਪਣੀ ਕਵਿਤਾ ਵਿਸਾਖੀ। ਦਿਨ ਏ ਵਿਸਾਖੀ, ਦਿਨ ਏ ਵਿਸਾਖੀ, ਅੱਜ ਚਾਵਾਂ ਭਰੀ ਲਹਿਰ ਏ, ਵਹੁਟੀ ਵਾਂਗੂ ਸਜਿਆ ਅਨੰਦਪੁਰ ਸ਼ਹਿਰ ਏ। ਦੂਰੋਂ ਦੂਰੋਂ ਲੋਕ ਚੱਲ ਮੇਲੇ ਉੱਤੇ ਆਏ ਆ, ਨਵੇਂ ਨਵੇਂ ਲੀੜੇ ਅੱਜ ਸਾਰਿਆਂ ਨੇ ਪਾਏ ਆ। ਚਾਰ ਚਾਰ ਦਿਨ ਹੋਏ ਡੇਰੇ ਕਈਆਂ ਲਾਏ ਆ, ਬੱਚੇ ਬੀਬੀ ਆਪਣੇ ਉਹ ਨਾਲ ਹੀ ਲਿਆਏ ਆ। ਕਈਆਂ ਇਹੋ ਸੋਚਿਆ ਬਈ ਮੇਲੇ ਉੱਤੇ ਜਾਵਾਂਗੇ, ਹੋਰ ਨਹੀਂ ਤਾਂ ਲੰਗਰਾਂ 'ਚ ਰੋਟੀਆਂ ਹੀ ਖਾਵਾਂਗੇ। ਬੁੱਢੀਆਂ ਤੇ ਬੁੱਢੇ ਕਈ, ਬੁੱਢੀਆਂ ਤੇ ਬੁੱਢੇ ਕਈ ਨੱਬੇ ਨੱਬੇ ਸਾਲ ਦੇ ਮੇਲੇ ਉੱਤੇ ਆਉਂਦੇ ਆ ਜ਼ਰੂਰ ਮਾਖੋਵਾਲ ਦੇ। ਮੇਲੇ 'ਚ ਸਜਾਈਆਂ ਮਠਿਆਈਆਂ ਹਲਵਾਈਆਂ ਨੇ, ਲੱਡੂ ਪੇੜੇ ਬੂੰਦੀਆਂ ਜਲੇਬ ਵਾਲੋ ਸ਼ਾਹੀਆਂ ਨੇ। ਰਿੱਝ ਰਿਹਾ ਦਾਲਾ, ਰਿੱਝ ਰਿਹਾ ਦਾਲਾ, ਕਿਤੇ ਫੁਲਕੇ ਨੇ ਪੱਕਦੇ, ਲੰਗਰਾਂ 'ਚ ਬੈਠੇ ਲੋਕੀ ਰੱਜ ਰੱਜ ਛਕਦੇ। ਲੰਗਰਾਂ ਦੇ ਵਿੱਚ ਨਹੀਂਓ, ਲੰਗਰਾਂ ਦੇ ਵਿੱਚ ਨਹੀਂਓ ਭੇਦ ਕਿਸੇ ਬਾਤ ਦਾ, ਇੱਥੇ ਨੀ ਖਿਆਲ ਕੋਈ ਉੱਚੀ ਨੀਵੀਂ ਜਾਤ ਦਾ। ਪਿਆਰਾਂ ਵਾਲਾ ਦੀਪਕ ਹਮੇਸ਼ਾ ਇੱਥੇ ਜਗਦਾ, ਹਰ ਸਾਲ ਮੇਲਾ ਇੱਥੇ ਐਸੇ ਤਰੀ ਲੱਗਦਾ। ਐਤਕੀ ਵੀ ਮੇਲੇ ਦੀਆਂ ਰੌਣਕਾਂ ਨੇ ਭਾਰੀਆਂ, ਪਰ ਦੂਜੇ ਪਾਸੇ ਹੁੰਦੀਆਂ ਨੇ ਹੋਰ ਹੀ ਤਿਆਰੀਆਂ।
ਖੁੱਲੀ ਜਿਹੀ ਥਾਵੇਂ ਇੱਕ ਖੁੱਲੀ ਜਿਹੀ ਥਾਵੇਂ ਇੱਕ ਸਜਿਆ ਪੰਡਾਲ ਏ, ਸਜੇ ਹੋਏ ਪੰਡਾਲ ਦੀ ਤਿਆਰੀ ਵੀ ਕਮਾਲ ਏ। ਸਜੇ ਹੋਏ ਪੰਡਾਲ ਵਿੱਚ ਦਰੀਆਂ ਵਿਛਾਈਆਂ ਨੇ, ਚਾਰੇ ਪਾਸੇ ਉਸਦੇ ਕਨਾਤਾਂ ਵੀ ਲਗਾਈਆਂ ਨੇ। ਸਜੇ ਹੋਏ ਪੰਡਾਲ ਵਿੱਚ ਇੱਕ ਥੜਾ ਵੀ ਬਣਾਇਆ ਏ, ਥੜੇ ਲਾਗੇ ਇੱਕ ਨਿੱਕਾ ਜਿਹਾ ਤੰਬੂ ਵੀ ਲਗਾਇਆ ਏ। ਤੰਬੂ ਲਾਗੇ ਇੱਕ ਨਿੱਕੀ ਜਿਹੀ ਸਟੇਜ ਵੀ ਬਣਾਈ ਏ, ਛੋਟੀ ਜਿਹੀ ਸਟੇਜ ਉੱਤੇ ਚਾਨਣੀ ਸਜਾਈ ਏ। ਢੱਡ ਤੇ ਸੁਰੰਗੀ ਨਾਲ, ਢੱਡ ਤੇ ਸੁਰੰਗੀ ਨਾਲ ਢਾਡੀ ਪਏ ਗਾਉਂਦੇ ਆ, ਉੱਚੀ ਉੱਚੀ ਵਾਰਾਂ ਦੀਆਂ ਹੇਕਾਂ ਪਏ ਲਾਉਂਦੇ ਆ। ਫਿਰ ਅਚਨਚੇਤ ਸਾਰਾ ਚੁੱਪਚਾਪ ਹੋ ਗਿਆ, ਭਰੇ ਹੋਏ ਪੰਡਾਲ ਵਿੱਚ ਸਨਾਟਾ ਜਿਹਾ ਛਾ ਗਿਆ। ਆਣ ਦਸ਼ਮੇਸ਼ ਪਿਤਾ, ਆਣ ਦਸ਼ਮੇਸ਼ ਪਿਤਾ ਥੜੇ ਉੱਤੇ ਖੜ੍ਹੇ ਆ, ਉਹ ਤੰਬੂ ਵਿੱਚੋਂ ਆਣ ਕੇ ਸਟੇਜ ਉੱਤੇ ਚੜ੍ਹੇ ਆ। ਅੱਜ ਮਹਾਰਾਜ ਦੀ, ਅੱਜ ਮਹਾਰਾਜ ਦੀ ਨਿਰਾਲੀ ਜਿਹੀ ਸ਼ਾਨ ਏ, ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਏ, ਲਾਲ ਸੂਈਆਂ ਅੱਖੀਆਂ ਤੇ ਚਿਹਰਾ ਲਾਲੋ ਲਾਲ ਏ। ਅੱਜ ਚੰਨ ਜਿਹੇ ਮੁਖੜੇ ਤੇ ਵੱਖਰਾ ਜਲਾਲ ਏ। ਪਹਿਲਾ ਕਿਰਪਾਨ ਤਾਈਂ, ਪਹਿਲਾ ਕਿਰਪਾਨ ਤਾਈਂ ਉਹਨਾਂ ਸੱਜੇ ਹੱਥ ਵਿੱਚ ਤੋਲਿਆ, ਫਿਰ ਸ਼ੇਰ ਵਾਂਗੂ ਗੱਜ ਕੇ ਦਤਾਰ ਇੰਜ ਬੋਲਿਆ, ਓ ਕੋਈ ਅੱਗੇ ਆਓ, ਹੈ ਜੇ ਕੋਈ ਲਾਲ ਮਾਈ ਦਾ, ਮੇਰੀ ਕਿਰਪਾਨ ਨੂੰ ਐ ਸੀਸ ਇੱਕ ਚਾਹੀਦਾ। ਐ ਚੰਡੀ ਦਾ ਸਰੂਪ ਬਲੀਦਾਨ ਪਈ ਮੰਗਦੀ, ਕਿਸੇ ਇਨਸਾਨ ਦੀ ਐ ਜਾਨ ਪਈ ਮੰਗਦੀ। ਉਹ ਸੋਚਦੇ ਆ ਕਈ, ਅੱਜ ਗੁਰਾਂ ਨੂੰ ਕੀ ਹੋਇਆ ਏ, ਭਲਾ ਕੋਈ ਬੰਦਾ ਕਦੇ ਜਾਣ ਕੇ ਵੀ ਮੋਇਆ ਏ? ਮੂੰਹ ਵਿੱਚੋਂ ਇਹੀ ਗੱਲ ਸੁਣਦੇ ਸੀ ਸਭ ਦੇ, ਜੇ ਬਲੀ ਹੀ ਤਾਂ ਦੇਣੀ ਆ ਤਾਂ ਬੱਕਰੇ ਨਹੀਂ ਲੱਭਦੇ। ਕਿੰਨਾ ਸਾਰਾ ਸਮਾਂ ਜਦੋਂ, ਕਿੰਨਾ ਸਾਰਾ ਸਮਾਂ ਜਦੋਂ ਚੁੱਪ ਵਿੱਚ ਲੰਘਿਆ, ਤਿੰਨ ਚਾਰ ਵਾਰ ਸਿਰ ਗੁਰਾ ਸਾਹਿਬ ਮੰਗਿਆ। ਭਰਿਆ ਪੰਡਾਲ ਸਾਰਾ, ਭਰਿਆ ਪੰਡਾਲ ਸਾਰਾ ਹੱਕਾ ਬੱਕਾ ਹੋ ਗਿਆ। ਵੇਖਦੇ ਕੀ ਬੰਦਾ ਇੱਕ ਉੱਠ ਕੇ ਖਲੋ ਗਿਆ। ਉਹਨੇ ਆਸੇ ਪਾਸੇ ਕਿਸੇ ਵੱਲ ਵੇਖਿਆ ਨਾ ਝਾਕਿਆ, ਏਦਾਂ ਉਹਨੇ ਆਣ ਕੇ ਸਟੇਜ ਲਾਗੇ ਆਖਿਆ, ਦਾਤਾ, ਦਾਤਾ ਦਇਆ ਰਾਮ ਖੱਤਰੀ ਨਿਮਾਣਾ ਨਾਮ ਮੇਰਾ ਏ, ਮੰਗਦੇ ਓ ਸੀਸ ਦਾਤਾ ਸਭੋ ਕੁਝ ਤੇਰਾ ਏ। ਫੜ ਕੇ ਦਤਾਰ ਉਹਨੂੰ, ਫੜ ਕੇ ਦਤਾਰ ਉਹਨੂੰ ਤੰਬੂ ਵੱਲ ਲੈ ਗਏ। ਲੋਕ ਜਿਹੜੇ ਵੇਂਹਦੇ ਸੀ ਹੈਰਾਨ ਜਿਹੇ ਰਹਿ ਗਏ। ਗੁਰਾਂ ਫੇਰ ਕੀਤਾ ਇੱਕੋ, ਗੁਰਾਂ ਫੇਰ ਕੀਤਾ ਇੱਕੋ ਵਾਰ ਕਿਰਪਾਨ ਦਾ, ਧੜ ਨਾਲੋਂ ਜੁਦਾ ਸੀਸ ਹੋ ਗਿਆ ਜਵਾਨ ਦਾ। ਖੂਨ ਨਾਲ ਭਿੱਜੀ ਕਿਰਪਾਨ ਤਾਈਂ ਤਾਣ ਕੇ ਗੁਰਾਂ ਫੇਰ ਆਖਿਆ ਸਟੇਜ ਉੱਤੇ ਆਣ ਕੇ, ਓ ਉੱਠੋ ਇੱਕ ਹੋਰ, ਓ ਉੱਠੋ ਇੱਕ ਹੋਰ ਜਿਹੜਾ ਗੁਰੂ ਦਾ ਪਿਆਰਾ ਏ, ਇੱਕ ਸੀਸ ਨਾਲ ਸਾਡਾ ਹੋਣਾ ਨੀ ਗੁਜ਼ਾਰਾ ਏ। ਖੂਨ ਨਾਲ ਭਿੱਜੀ ਵੇਖ ਤਲਵਾਰ ਨੂੰ, ਕੋਡੇ ਕੋਡੇ ਹੋ ਕੇ ਕਈ ਉੱਠ ਦੌੜੇ ਬਾਹਰ ਨੂੰ। ਉਹ ਬੈਠੇ ਸੀ ਸ਼ੌਕੀਨ ਜਿਹੜੇ ਲੰਗਰਾਂ ਦੀ ਦਾਲ ਦੇ, ਹੌਲੀ ਹੌਲੀ ਭੱਜੀ ਜਾਣ ਧੋਤੀਆਂ ਸੰਭਾਲਦੇ। ਥੋੜੇ ਜਿਹੇ ਮਸੰਦ ਵਿੱਚੋਂ ਮਾਤਾ ਜੀ ਕੋਲ ਜਾ ਕੇ ਕਹਿਣ ਲੱਗੇ ਡਰਦੇ ਮੁਖੋਂ ਥਥਲਾ ਕੇ, ਮਾਤਾ ਜੀ, ਮਾਤਾ ਜੀ, ਗੁਰੂ ਸਾਹਿਬ ਚੰਡਕਾਂ ਦਾ ਰੂਪ ਧਾਰੀ ਜਾਂਦੇ ਆ, ਉਹ ਨੰਗੀ ਕਿਰਪਾਨ ਨਾਲ ਬੰਦੇ ਮਾਰੀ ਜਾਂਦੇ ਆ। ਉਹਨਾਂ ਤਿੰਨ ਸਿਰ ਵੱਢੇ, ਹਲੇ ਹੋਰ ਕਹਿੰਦੇ ਵੱਢਣਾ। ਮਾਤਾ ਉਹਨਾਂ ਸ਼ਾਮ ਤੱਕ ਜਿੰਦਾ ਕੋਈ ਨਹੀਂ ਛੱਡਣਾ। ਕਿਸੇ ਤਰ੍ਹਾਂ ਉਹਨਾਂ ਕੋਲੋਂ, ਕਿਸੇ ਤਰ੍ਹਾਂ ਉਹਨਾਂ ਕੋਲੋਂ ਸਿੱਖਾਂ ਨੂੰ ਬਚਾ ਲਿਓ, ਛੇਤੀ ਨਾਲ ਪੋਤਰੇ ਨੂੰ ਗੱਦੀ ਤੇ ਬਿਠਾ ਦਿਓ। ਕਿੰਨਾ ਸਾਰਾ ਸਮਾਂ ਜਦੋਂ, ਕਿੰਨਾ ਸਾਰਾ ਸਮਾਂ ਜਦੋਂ ਇਸੇ ਤਰੀ ਲੰਘਿਆ, ਇੰਨੇ ਤਾਈਂ ਗੁਰੂ ਸਾਹਿਬ ਚੌਥਾ ਸਿਰ ਮੰਗਿਆ। ਲੋਕ ਵੇਖ ਵੇਖ ਕੇ ਹੈਰਾਨ ਹੋਈ ਜਾਂਦੇ ਸੀ, ਉਹ ਹਰ ਵਾਰ ਸਿੱਖਾਂ ਨੂੰ ਐਵੇਂ ਹੀ ਝਟਕਾਉਂਦੇ ਸੀ। ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ ਛਹਿ ਗਿਆ, ਟਾਵਾਂ ਟਾਵਾਂ ਆਦਮੀ ਦੀਵਾਨ ਵਿੱਚ ਰਹਿ ਗਿਆ। ਪਰ ਸਿਦਕਾਂ ਦੇ ਰੰਗ ਜਿਨ੍ਹਾਂ, ਪਰ ਸਿਦਕਾਂ ਦੇ ਰੰਗ ਜਿਨ੍ਹਾਂ ਖੂਨ ਨਾਲ ਚਿੱਤਰੇ, ਪੰਜ ਪਰਵਾਨੇ ਸੀ ਮੈਦਾਨ ਵਿੱਚ ਨਿੱਤਰੇ। ਛੇਵੀਂ ਵਾਰੀ ਲੋਕਾਂ ਨੇ ਅਜੀਬ ਰੰਗ ਤੱਕਿਆ, ਘੁੱਗ ਮੁੱਗ ਹੋ ਗਏ, ਕੋਈ ਬੋਲ ਵੀ ਨਾ ਸਕਿਆ। ਹੁਣ ਇਹਨਾਂ ਪੰਜਾਂ ਪਿਆਰਿਆਂ ਵਿੱਚ, ਹੁਣ ਇਹਨਾਂ ਪੰਜਾਂ ਪਿਆਰਿਆਂ ਵਿੱਚ ਨਵੀਂ ਜਿੰਦ ਪਾ ਕੇ, ਪੰਜ ਪੰਜ ਘੁੱਟ ਹਰ ਇੱਕ ਨੂੰ ਛਕਾ ਕੇ, ਹੁਣ ਹੁਣ ਜਦੋਂ ਗੁਰਦੇਵ ਸਟੇਜ ਉੱਤੇ ਆਏ ਨੇ, ਉਹੀ ਪੰਜ ਸਿੰਘ ਨਾਲ ਆਪਣੇ ਲਿਆਏ ਨੇ। ਉਹਨਾਂ ਦਾ ਵੱਖਰਾ ਹੀ ਰੰਗ ਅਤੇ ਵੱਖਰਾ ਹੀ ਰੂਪ ਹੈ, ਬਾਜਾਂ ਵਾਲੇ ਵਰਗਾ ਹਰ ਇੱਕ ਦਾ ਸਰੂਪ ਹੈ। ਗਲਾਂ ਵਿੱਚ ਗਾਤਰੇ, ਹੱਥਾਂ ਵਿੱਚ ਕਿਰਪਾਨਾਂ ਨੇ, ਦਸ਼ਮੇਸ਼ ਪਿਤਾ ਵਾਂਗਰਾਂ ਨਿਰਾਲੀਆਂ ਹੀ ਸ਼ਾਨਾਂ ਨੇ।
ਕਈ ਪਏ ਸੋਚਦੇ ਬਈ ਆਪਾਂ ਕਾਹਨੂੰ ਸ਼ਹਿ ਗਏ, ਆਪਾਂ ਇਹਨਾਂ ਪੰਜਾਂ ਨਾਲੋਂ ਪਿੱਛੇ ਕਾਹਨੂੰ ਰਹਿ ਗਏ। ਇੱਕ ਪਿੱਛੇ ਦੂਜਾ ਪੱਲਾ ਗਲ ਵਿੱਚ ਪਾ ਕੇ ਕਹਿਣ ਲੱਗੇ ਦਾਤਾ ਨੂੰ ਸਟੇਜ ਲਾਗੇ ਆ ਕੇ, ਇਹਨਾਂ ਪੰਜਾਂ ਵਾਲਾ ਸਰੂਪ, ਇਹਨਾਂ ਪੰਜਾਂ ਵਾਲਾ ਸਰੂਪ ਸਾਡਾ ਵੀ ਬਣਾ ਦਿਓ, ਇਹ ਰੋਡੇ ਭੋਡੇ ਸੀਸ ਸਾਡੇ ਗਲਾਂ ਉੱਤੋਂ ਲਾਹ ਦਿਓ। ਮੁਗਲਾਂ ਦੇ ਹੁਣ ਅਸੀਂ, ਮੁਗਲਾਂ ਦੇ ਹੁਣ ਅਸੀਂ ਬਣਾਂਗੇ ਜਵਾਤਰੇ, ਲਾਹ ਦਿਓ ਜਨੇਊ ਅਤੇ ਪਾ ਦਿਓ ਸਾਡੇ ਗਾਤਰੇ। ਇਹ ਜੋ ਕਿਰਪਾਨ ਹੈ, ਇਹ ਜੋ ਕਿਰਪਾਨ ਹੈ ਭਗਉਤੀ ਜੀ ਨੂੰ ਜਾਤਾ ਹੈ, ਇਹੋ ਸਾਡੀ ਦੇਵੀ ਹੈ ਤੇ ਇਹੋ ਸਾਡੀ ਮਾਤਾ ਹੈ। ਇਹਦੇ ਨਾਲ ਮੈਂ ਇੱਕ ਪੰਥ, ਇਹਦੇ ਨਾਲ ਮੈਂ ਇੱਕ ਪੰਥ ਖਾਲਸਾ ਸਜਾਵਾਂਗਾ, ਇਹਦੇ ਨਾਲ ਗਿੱਦੜਾਂ ਤੋਂ ਸ਼ੇਰ ਮੈਂ ਬਣਾਵਾਂਗਾ। ਹੋਵੇਗਾ ਅਨੋਖਾ, ਵਿੱਚ ਕਿਸੇ ਦੇ ਨਾ ਰਲੇਗਾ, ਜ਼ਾਲਮਾਂ ਦੇ ਸਿਰ ਜਿਹੜਾ ਪੈਰਾਂ ਥੱਲੇ ਮਲੇਗਾ। ਸਵਾ ਸਵਾ ਲੱਖ ਨਾਲ, ਸਵਾ ਸਵਾ ਲੱਖ ਨਾਲ ਮੈਂ ਇੱਕ ਨੂੰ ਲੜਾਵਾਂਗਾ, ਆਪਣਾ ਗੋਬਿੰਦ ਸਿੰਘ ਨਾਮ ਮੈਂ ਕਹਾਵਾਂਗਾ। ਸਿੱਖੀ ਦੀਆਂ ਹੋਣਗੀਆਂ ਮੰਜ਼ਲਾਂ ਨਿਆਰੀਆਂ, ਮੈਂ ਸਿਰ ਦੇਣ ਵਾਲਿਆਂ ਨੂੰ ਦਊਂ ਸਰਦਾਰੀਆਂ। ਫੇਰ ਐਸਾ ਗੁਰਾਂ ਨੇ, ਫੇਰ ਐਸਾ ਗੁਰਾਂ ਨੇ ਸਜਾਇਆ ਪੰਥ ਖਾਲਸਾ, ਵੱਖਰੇ ਹੀ ਰੂਪ ਵਿੱਚ ਆਇਆ ਪੰਥ ਖਾਲਸਾ। ਉਹ ਖਾਲਸੇ ਦੀ ਚਮਨ, ਉਹ ਖਾਲਸੇ ਦੀ ਅਰਸ਼ੈਨ ਜੋ ਨਿਆਰੀ ਤਸਵੀਰ ਹੈ, ਖੰਡੇ ਬਾਟੇ ਵਾਲੇ ਅੰਮ੍ਰਿਤ ਦੀ ਤਾਸੀਰ ਹੈ। ਉਹ ਖੰਡੇ ਬਾਟੇ ਵਾਲੇ ਪਾਣੀ ਦੀ ਤਾਸੀਰ ਹੈ, ਅੰਮ੍ਰਿਤ ਦੀ ਤਾਸੀਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਹਸੀਨ ਹੁਸੈਨ ਵੀਰ ਪਾਸੋਂ ਆਓ ਸੰਗਤਾਂ ਨੇ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ, ਜਿਨ੍ਹਾਂ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਸਾਜਿਆ, ਕਵਿਤਾ ਰਾਹੀਂ ਪੇਸ਼ ਕਰਕੇ।